ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ mika sunam aala ਖੜਾ ਸੀ ਮੈਂ ਥਾਣੇ ਵਾਲੇ ਚੌਂਕ 'ਚ, ਜਿਹਨੂੰ ਬੜਾ ਚੌਂਕ ਕਹਿੰਦੇ ਨੇ, ਤੇ ਇੱਥੇ ਬਈ ਸਰਦਾਰ ਸਾਹਿਬ ਦੀ ਇੱਕ ਦੁਕਾਨ ਹੈ ਜੀ, ਜਸਵਿੰਦਰ ਅਚਾਰ ਭੰਡਾਰ। ਬੜਾ ਸਮੇਂ ਤੋਂ ਮੈਂ ਇਹਨਾਂ ਨੂੰ ਉਰੇ ਦੇਖਦਾ ਆ ਰਿਹਾ ਤੇ ਇਹਨਾਂ ਦਾ ਅਚਾਰ ਵੀ ਪੂਰਾ ਦੂਰ ਦੂਰ ਤੱਕ ਮਸ਼ਹੂਰ ਹੈ। ਤੇ ਬਾਕੀ ਆਪਾਂ ਗੱਲਬਾਤ ਸਾਰੀ ਕਰਦੇ ਵੀ ਕਿਹੜਾ ਕਿਹੜਾ ਅਚਾਰ ਹੁੰਦਾ ਹੈ ਤੇ ਕਿੰਨਾ ਟਾਈਮ ਹੋ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ।
ਤੇ ਕਿੰਨਾ ਟਾਈਮ ਹੋ ਗਿਆ ਜੀ ਉਰੇ?
ਤਕਰੀਬਨ ਵੀਰੇ ਪੱਚੀ ਕੁ ਸਾਲ ਹੋ ਗਏ ਨੇ।
ਪੱਚੀ ਸਾਲ ਹੋ ਗਏ ਤੁਹਾਨੂੰ।
ਹਾਂਜੀ।
ਤੇ ਕਾਹਦਾ ਕਾਹਦਾ ਅਚਾਰ ਹੁੰਦਾ ਤੁਹਾਡੇ ਕੋਲੇ?
ਮੇਰੇ ਕੋਲ ਤਕਰੀਬਨ ਹਰ ਕਿਸਮ ਦਾ ਅਚਾਰ ਹੈ, ਜਿਵੇਂ ਅੰਬ, ਨਿੰਬੂ, ਮਿਰਚ ਆਮ ਆਮ ਅਚਾਰ ਹੈਗੇ ਨੇ, ਆਪਣਾ ਕੁਮਾਰ ਦਾ, ਲਸਣ ਦਾ, ਬਾਂਸ ਦਾ, ਤੁੱਕਿਆਂ ਦਾ, ਹਲਦੀ ਦਾ, ਕੁਮਾਰ ਦਾ, ਪਿਆਜ਼ ਦਾ, ਹਰ ਇੱਕ ਤਰ੍ਹਾਂ ਦੇ ਅਚਾਰ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਤੁਸੀਂ ਫਿਰ ਘਰੇ ਬਣਾਉਣੇ ਹੋ ਜਿਵੇਂ ਸਾਰਾ ਕੁਝ ਆਪ?
ਸਾਰੇ ਮੇਰੇ ਆਪਣੇ ਖੁਦ, ਮੇਰਾ ਆਪਣਾ ਬ੍ਰਾਂਡ ਹੈ ਜੀ ਪਾਰਸ। ਆਹ ਦੇਖੋ, ਪਾਰਸ ਬ੍ਰਾਂਡ ਹੈ।
ਅੱਛਾ ਜੀ, ਇਹ ਤੁਹਾਡਾ ਖੁਦ ਦਾ ਹੈ ਜੀ?
ਹਾਂਜੀ, ਰਜਿਸਟਰਡ ਬ੍ਰਾਂਡ ਹੈ, ਗੌਰਮੈਂਟ ਰਜਿਸਟਰਡ ਹੈ।
ਠੀਕ ਹੈ, ਠੀਕ ਹੈ ਜੀ,
ਪੰਨੂ ਫੂਡ ਇੰਡਸਟਰੀ ਮੈਨੂਫੈਕਚਰਿੰਗ ਆਪਣੀ ਕੰਪਨੀ ਹੈ।
ਠੀਕ ਹੈ ਜੀ।
ਹਾਂਜੀ,
ਇਹਨਾਂ ਦਾ ਇਹ ਬ੍ਰਾਂਡ ਬਣਾ ਰੱਖਿਆ ਜੀ ਇਹਨਾਂ ਨੇ ਆਪਣਾ, ਤੇ ਬ੍ਰਾਂਡ ਤਾਂ ਹੀ ਬਣਦਾ ਜੇ ਗੱਲਬਾਤ ਹੁੰਦੀ ਹੈ ਚੀਜ਼ 'ਚ, ਹਨਾ।
I S O company ਹੈ।
ਠੀਕ ਹੈ ਜੀ। ਮੈਂ ਸੁਣਿਆ ਬੜੀ ਦੂਰ ਦੂਰ ਤੱਕ ਜਾਂਦਾ ਇਹ,
ਹਾਂਜੀ, ਬਹੁਤ ਦੂਰ ਤੱਕ ਚੰਡੀ, ਕੈਨੇਡਾ, ਅਮਰੀਕਾ ਸਾਰੇ ਜਾਂਦਾ ਜੀ, ਸਪੈਸ਼ਲ ਲੈ ਕੇ ਜਾਂਦੇ ਨੇ।
ਜਿਹੜਾ ਇੱਕ ਵਾਰ ਆ ਜਾਂਦਾ ਕਹਿੰਦਾ ਵੀ ਮੁੜ ਕੇ ਤਾਂ ਵੀ ਐਂ ਕਹਿੰਦਾ ਵੀ ਲੈ ਕੇ ਆਉਣਾ ਚਾਰ ਬਾਈ ਚੋਂ, ਹੈ ਨਾ। ਤਾਂ ਘੈਂਟ ਗੱਲਬਾਤ ਆ ਬਈ, ਤੁਸੀਂ ਦੇਖ ਸਕਦੇ ਹੋ, ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਵਧੀਆ ਅਚਾਰ ਲੈਣਾ ਹੈ, ਹਨਾ, ਖਾਣਾ ਹੈ। ਬਾਈ ਜੀ ਅਚਾਰ ਲੈਣ ਆਏ ਸੀ, ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਪਹਿਲਾਂ ਵੀ ਲੈ ਕੇ ਜਾਂਦੇ ਹੋ ਅਚਾਰ?
ਸਤਿ ਸ੍ਰੀ ਅਕਾਲ ਜੀ।
ਹੋਰ
ਪਹਿਲਾਂ ਵੀ ਬਹੁਤ ਵਾਰੀ ਲੈ ਕੇ ਗਿਆ ਜੀ, ਬਹੁਤ ਘੈਂਟ ਅਚਾਰ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ ਕਿਸੇ।
ਘੈਂਟ ਗੱਲਬਾਤ ਹੈ।
ਹਾਂਜੀ ਹਾਂ, ਇਹ ਬਣਦਾ ਵੀ ਇਹਨਾਂ ਦੇ ਘਰੇ ਹੈਗਾ ਵੀ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੇ ਇਹ ਬਾਹਰੋਂ ਆਪਣਾ ਬਣਾਉਣ ਕਿਤੇ, ਆਪਦੇ ਘਰ ਹੀ। ਬਾਕੀ ਇੰਨਾ ਹੈਗਾ ਵੀ ਇੱਥੇ ਤਾਂ ਮੇਲਾ ਹੀ ਲੱਗਿਆ ਰਹਿੰਦਾ ਹਰ ਟਾਈਮ,
ਹਾਂ, ਮੇਲਾ ਹੀ ਲੱਗਿਆ ਰਹਿੰਦਾ ਜੀ ਉਰੇ।
ਮੇਲਾ ਹੀ ਲੱਗਿਆ ਰਹਿੰਦਾ ਹਰ ਟਾਈਮ ਚੌਵੀ ਘੰਟੇ। ਜਾਣੀ ਕਿ ਕਈ ਵਾਰੀ ਤਾਂ ਬਾਈ ਨੂੰ ਤਾਂ ਤੋਲਣ ਦਾ ਵੀ ਟਾਈਮ ਨਹੀਂ ਲੱਗਦਾ, ਛੇਤੀ ਛੇਤੀ ਇੰਨਾ ਮਤਲਬ ਕਿ ਵੀ ਇਕੱਠ ਹੋ।
ਮੈਂ ਪਹਿਲਾਂ ਉਰੇ ਖੜਾ ਸੀ, ਉਸ ਉਰੇ ਜਿਹੜਾ ਕਸਟਮਰ ਸੀ ਕਹਿੰਦਾ ਵੀ ਅਚਾਰ ਚੱਕ ਕੇ ਵੀ ਇੰਨਾ ਰਸ਼ ਹੋ ਜਾਂਦਾ।
ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂ, ਇੰਨਾ ਰਸ਼ ਹੋ ਜਾਂਦਾ ਵੀ ਆਪ ਲਿਫਾਫੇ 'ਚ ਪਾਉਣਾ ਪੈਂਦਾ ਹੈਗਾ।
ਤੇ ਲਓ ਦੋਸਤੋ, ਹਨਾ, ਚੰਗੇ ਅਚਾਰ ਲਈ ਵੀਡੀਓ ਕਰ ਦਿਓ ਸ਼ੇਅਰ। ਹੋਰ ਜੀ ਨਾਲ ਨਾਲ ਮਸਾਲੇ ਵਗੈਰਾ ਵੀ ਤਿਆਰ ਕਰਦੇ ਹੋ?
ਹਾਂਜੀ, ਹਲਦੀ, ਲਾਲ ਮਿਰਚ, ਚਾਹ ਪੱਤੀ, ਧਨੀਆ, ਸਾਰੇ ਮਸਾਲੇ ਨੇ, ਹਰ ਇੱਕ ਚੀਜ਼ ਹੈਗੀ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ,
ਔਰ ਆਪਣੀ ਸੁਨਾਮ ਵੀ ਇੱਕ ਬ੍ਰਾਂਚ, ਨਾਮ ਸਿਨੇਮਾ ਚੌਂਕ ਦੇ ਵਿੱਚ ਦੁਕਾਨ ਹੈ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਸੁਨਾਮ ਵੀ ਹੈਗੀ ਆ। ਲਓ ਜੀ ਸੁਨਾਮ ਵਾਲਿਓ, ਇਹ ਬਾਈ ਦੀ ਸੁਨਾਮ ਵੀ ਇਹਨਾਂ ਦੀ ਬ੍ਰਾਂਚ ਖੁੱਲ ਚੁੱਕੀ ਹੈ। ਤੇ ਕਿੱਥੇ ਹੈ ਜੀ ਉੱਥੇ ਲੋਕੇਸ਼ਨ?
ਸਿਨੇਮਾ ਚੌਂਕ, ਨੰਦ ਚੌਂਕ ਦੇ ਕੋਲ।
ਸਿਨੇਮਾ ਚੌਂਕ, ਆਨੰਦ ਚੌਂਕ ਦੇ ਕੋਲ ਸਿਨੇਮਾ ਚੌਂਕ ਤੇ ਪੀਰਾਂ ਵਾਲਾ ਗੇਟ।
ਹਾਂਜੀ, ਸਿਨੇਮਾ ਚੌਂਕ ਦੇ ਵਿੱਚ ਪੀਰਾਂ ਵਾਲਾ ਗੇਟ।
ਤੇ ਲਓ ਜੀ ਵੀਡੀਓ ਕਰ ਦਿਓ ਸ਼ੇਅਰ, ਹਨਾ। ਤੇ ਦੁਬਾਰਾ ਲੋਕੇਸ਼ਨ ਬੋਲ ਦਿਓ ਕਿੱਥੇ ਜੀ ਇਹ ਫਿਰ ਪਹੁੰਚ ਸਕਣ ਬੰਦੇ।
ਆਪਣਾ ਸੁਨਾਮ ਆ ਜੀ, ਸਿਨੇਮਾ ਚੌਂਕ ਹੈ, ਸਿਨੇਮਾ ਹਾਲ ਪਹਿਲਾਂ ਪੁਰਾਣਾ, ਸਿਨੇਮਾ ਚੌਂਕ ਦੇ ਵਿੱਚ ਦੁਕਾਨ ਹੈ ਜੀ।
ਠੀਕ,
ਇੱਧਰੋਂ ਪੀਰਾਂ ਵਾਲਾ ਗੇਟ ਲੱਗਦਾ, ਦੂਜੇ ਪਾਸੇ ਨੰਦ ਚੌਂਕ ਲੱਗਦਾ ਜੀ ਉੱਥੇ।
ਕੀ ਨਾਮ ਤੇ ਕੁਛ ਰੱਖਿਆ ਹੋਇਆ?
ਜਸਵਿੰਦਰ ਚਾਰ ਭੰਡਾਰੀ ਜੀ, ਜੇ ਨਾ ਇਹੀ ਚੱਲੂਗਾ।
ਠੀਕ ਹੈ ਜੀ। ਤੇ ਇੱਥੇ ਦੀ ਲੋਕੇਸ਼ਨ ਵੀ ਬੋਲ ਦਿਓ।
ਇੱਥੇ ਜੀ ਬੜਾ ਚੌਂਕ ਨੀਅਰ ਪੁਲਿਸ ਸਟੇਸ਼ਨ ਆ, ਲਾਗੇ ਪੁਲਿਸ ਥਾਣਾ ਜੀ ਕੋਤਵਾਲੀ, ਨਾਲ ਸਦਰ ਮਾਰਕੀਟ ਹੈ।
ਤੇ ਲਓ ਜੀ, ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।